ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ, ਨਿਜ ਘਰ ਵਾਸਾ ਹੋਏ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਏਮਾਨ, ਰਾਜਾ ਨਾ ਰਾਜ, ਭਾਨਾ ਨਾ ਭਾਨ, ਦੇਵਾ ਨਾ ਦੇਵ, ਉਪਮਾ ਮਹਾਨ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦੀ ਨਿੱਘੀ ਪਿਆਰੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ। ਆਓ ਵਡਭਾਗੇ ਹਾਂ, ਸਤਿਗੁਰਾਂ ਨੇ ਕਿਰਪਾ ਕੀਤੀ, ਮਿਹਰ ਕੀਤੀ, ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ, ਅੰਮ੍ਰਿਤ ਵੇਲੇ ਆਪਣੇ ਖੁੱਲੇ ਦਰਸ਼ਨ ਦੀਦਾਰ ਬਖਸ਼ਿਸ਼ ਕੀਤੇ। ਸਤ ਸੰਗਤ ਦੀਆਂ ਘੜੀਆਂ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਇਹਨਾਂ ਸਤ ਸੰਗਤ ਦੀਆਂ ਘੜੀਆਂ ਦਾ ਪੂਰਾ ਪੂਰਾ ਲਾਹਾ ਲਈਏ। ਆਓ ਜਿੱਥੋਂ ਤੱਕ ਵੀ ਸਪੀਕਰ ਦੀ ਆਵਾਜ਼ ਜਾ ਰਹੀ ਹੈ, ਸਮੂਹ ਨਗਰ ਨਿਵਾਸੀ ਸਿੱਖ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਗੁਰੂ ਘਰ ਪਹੁੰਚੋ, ਗੁਰੂ ਘਰ ਪਹੁੰਚ ਕੇ ਗੁਰਬਾਣੀ, ਗੁਰ ਇਤਿਹਾਸ ਦਾ ਲਾਹਾ ਲੈ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰੀਏ। ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਪ੍ਰਵਾਨ ਕਰਿਓ ਜੀ। ਦੋਵੇਂ ਹੱਥ ਜੋੜੋ ਤੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਭ ਤੋਂ ਪਹਿਲਾਂ ਸਤਿਗੁਰਾਂ ਪਾਸੋਂ ਅਰਦਾਸ ਬੇਨਤੀ ਕਰਕੇ ਨਾਮ ਦੀ ਦਾਤ ਮੰਗੀਏ। ਪਾਤਸ਼ਾਹ ਜੀ ਕਿਰਪਾ ਕਰਕੇ ਸਾਡੇ ਹਿਰਦੇ ਦੇ ਵਿੱਚ ਆਪਣਾ ਨਾਮ ਦੇ ਦਿਓ। ਸਾਡੀ ਸੁਰਤ ਹਮੇਸ਼ਾ ਤੁਹਾਡੇ ਨਾਮ ਦੇ ਨਾਲ ਜੁੜੀ ਰਹੇ। ਆਓ ਪਹਿਲਾਂ ਆਪਾਂ ਬੇਨਤੀ ਕਰਕੇ ਸਤਿਗੁਰਾਂ ਤੋਂ ਇਹ ਦਾਤ ਮੰਗੀਏ, ਉਸ ਤੋਂ ਬਾਅਦ ਵਿਚਾਰ ਆਰੰਭ ਕਰਾਂਗੇ। ਦੋਵੇਂ ਹੱਥ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਅੱਗੇ ਜੋੜੋ ਤੇ ਗੁਰੂ ਤੋਂ ਮੰਗੋ। ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ। ਦੇਹੋ ਆਪਣਾ ਨਾਮ, ਦੇਹੋ ਆਪਣਾ ਨਾਮ।
ਦੇਹੋ ਆਪਣਾ ਨਾਮ, ਦੇਹੋ ਆਪਣਾ ਨਾਮ।
ਮੋਹਿ ਪਰਦੇਸਣ ਦੂਰ ਤੇ ਆਈ, ਮੋਹਿ ਪਰਦੇਸਣ ਦੂਰ ਤੇ ਆਈ।
ਮੋਹਿ ਪਰਦੇਸਨ ਦੂਰ ਤੇ ਆਈ, ਮੋਹਿ ਪਰਦੇਸਨ ਦੂਰ ਤੇ ਆਈ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।
ਵਾਹਿਗੁਰੂ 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 ਵਾਹਿਗੁਰੂ।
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 ਦੇਹੋ ਆਪਣਾ ਨਾਮ, ਦੇਹੋ ਆਪਣਾ ਨਾਮ।
ਦੇਹੋ ਆਪਣਾ ਨਾਮ, ਦੇਹੋ ਆਪਣਾ ਨਾਮ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।
ਸੁਣਿਓ ਇਕਾਗਰਤਾ ਦੇ ਨਾਲ ਜੀ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਐ, ਡਿਠੜੋ ਹੱਬ ਠਾਏ। ਪੂਰੇ ਧਿਆਨ ਨਾਲ ਸੁਣਨ ਵਾਲੇ ਬਚਨ ਨੇ ਜੀ। ਡਿਠੜੋ ਹੱਬ ਠਾਏ, ਊਣ ਨਾ ਕਾਈ ਜਾਏ। ਡਿਠੜੋ ਦਾ ਭਾਵ ਦੇਖਿਆ, ਹੱਬ ਠਾਏ ਸਾਰੀਆਂ ਥਾਵਾਂ ਦੇਖੀਆਂ। ਕਹਿੰਦੇ ਜਿੰਨੀਆਂ ਵੀ ਥਾਵਾਂ ਨੇ, ਹੱਬ ਦਾ ਭਾਵ ਸਭ, ਡਿਠੜੋ ਹੱਬ ਠਾਏ ਸਾਰੀਆਂ ਥਾਵਾਂ ਵੇਖੀਆਂ। ਕੀ ਵੇਖਿਆ ਜੀ? ਕਹਿੰਦੇ ਇੱਕ ਗੱਲ ਵੇਖੀ, ਊਣ ਨਾ ਕਾਈ ਜਾਏ। ਜਾਏ ਦਾ ਭਾਵ ਹੈ ਜੀ ਥਾਂ। ਪਰਮਾਤਮਾ ਤੋਂ ਬਿਨਾ ਮੈਂ ਕੋਈ ਥਾਂ ਨਹੀਂ ਦੇਖੀ। ਊਣ ਨਾ ਕਾਈ ਜਾਏ, ਉਹ ਕੋਈ ਥਾਂ ਹੀ ਨਹੀਂ ਹੈਗੀ ਜਿੱਥੇ ਪਰਮਾਤਮਾ ਦਾ ਵਾਸਾ ਨਹੀਂ। ਹਰ ਥਾਂ ਤੇ ਪਰਮਾਤਮਾ ਮੌਜੂਦ ਹੈ।
ਹਰ ਇੱਕ ਦੇ ਅੰਦਰ ਮੌਜੂਦ ਹੈ। ਅਸੀਂ ਪੜ੍ਹਦੇ ਹਾਂ, ਘਟ ਘਟ ਮੈਂ ਹਰ ਜੂ ਵਸੈ। ਬੋਲਿਆ ਕਰੋ ਜੀ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਹੋ ਪੁਕਾਰ। ਰੱਬ ਦੇ ਪਿਆਰਿਆਂ ਨੇ ਪੁਕਾਰ ਪੁਕਾਰ ਕੇ ਸਾਨੂੰ ਕਹਿ ਦਿੱਤਾ ਕਿ ਉਹ ਪਰਮਾਤਮਾ ਸਾਰਿਆਂ ਦੇ ਅੰਦਰ ਵਸਦਾ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਉਸ ਕੁਦਰਤ ਦੇ ਸਾਰੇ ਬੰਦੇ ਨੇ, ਤੇ ਉਹ ਕੁਦਰਤ ਦਾ ਜਿਹੜਾ ਕਾਦਰ ਹੈ ਨਾ, ਉਹ ਸਭ ਦੇ ਅੰਦਰ ਵਸਦਾ। ਏਕ ਨੂਰ ਤੇ ਸਭ ਜਗ ਉਪਜਿਆ। ਉਸ ਵਾਹਿਗੁਰੂ ਦੇ ਨੂਰ ਤੋਂ ਹੀ ਸਾਰਾ ਜੱਗ ਪੈਦਾ ਹੋਇਆ। ਇਹਦਾ ਭਾਵ ਕੀ ਹੋਇਆ ਕਿ ਉਹ ਵਾਹਿਗੁਰੂ ਜੀ ਸਾਰਿਆਂ ਦੇ ਅੰਦਰ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹ ਹਰ ਇੱਕ ਦੇ ਅੰਦਰ ਹੈ, ਭਲਿਆਂ ਦੇ ਵੀ ਅੰਦਰ ਹੈ ਤੇ ਮੰਦਿਆਂ ਦੇ ਵੀ ਅੰਦਰ ਹੈ। ਊਣ ਨਾ ਕਾਈ ਜਾਏ। ਉਸ ਪਰਮਾਤਮਾ ਤੋਂ ਬਿਨਾਂ ਤਾਂ ਕੋਈ ਥਾਂ ਹੈ ਨਹੀਂ। ਫਿਰ ਮਿਲਦਾ ਕਿਹਨਾਂ ਨੂੰ ਹੈ ਜੀ ਉਹ ਪਰਮਾਤਮਾ? ਉਹਦੇ ਦੀਦਾਰ ਕਿਹਨਾਂ ਨੂੰ ਹੁੰਦੇ ਆ? ਨਾਨਕ ਲੱਧਾ ਤਿਨ ਸੁਆਓ। ਬਾਬਾ ਨਾਨਕ ਜੀ ਕਹਿੰਦੇ ਉਹਨਾਂ ਨੂੰ ਉਸ ਵਾਹਿਗੁਰੂ ਦਾ ਆਨੰਦ ਪ੍ਰਾਪਤ ਹੁੰਦਾ ਹੈ, ਉਹਨਾਂ ਨੂੰ ਉਹ ਵਾਹਿਗੁਰੂ ਮਹਿਸੂਸ ਹੁੰਦਾ ਹੈ ਸਾਰੀਆਂ ਥਾਵਾਂ ਤੇ, ਆਪਣੇ ਅੰਦਰ ਵੀ ਤੇ ਬਾਹਰ ਵੀ। ਪਿਛਲੇ ਦੀਵਾਨ ਦੇ ਵਿੱਚ ਆਪਾਂ ਵਿਚਾਰ ਕੀਤੀ ਸੀ ਵੀ ਜਦੋਂ ਸਾਨੂੰ ਆਪਣੇ ਅੰਦਰ ਉਸ ਵਾਹਿਗੁਰੂ ਦੇ ਦੀਦਾਰ ਹੋ ਜਾਂਦੇ ਹੈ, ਫਿਰ ਸਾਰੀ ਕੁਦਰਤ ਦੇ ਵਿੱਚੋਂ ਉਸ ਵਾਹਿਗੁਰੂ ਦੇ ਦੀਦਾਰ ਹੋਣ ਲੱਗ ਜਾਂਦੇ। ਪਾਤਸ਼ਾਹ ਜੀ ਕਹਿੰਦੇ ਮਹਿਸੂਸ ਕਿਹਨਾਂ ਨੂੰ ਹੁੰਦਾ ਹੈ, ਉਹਦਾ ਆਨੰਦ ਕਿਹਨਾਂ ਨੂੰ ਪ੍ਰਾਪਤ ਹੁੰਦਾ ਹੈ? ਨਾਨਕ ਲੱਧਾ ਸੁਆਓ ਜਿਨ੍ਹਾਂ ਸਤਿਗੁਰ ਭੇਟਿਆ। ਭੇਟਿਆ ਦਾ ਭਾਵ ਮਿਲਿਆ, ਜਿਨ੍ਹਾਂ ਨੂੰ ਸਤਿਗੁਰੂ ਮਿਲ ਪਿਆ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ। ਸਤਿਗੁਰੂ ਕੌਣ ਜੀ? ਧੰਨ ਸ਼੍ਰੀ ਗੁਰੂ, ਬੋਲੋ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ। ਜਿਨ੍ਹਾਂ ਨੂੰ ਸਤਿਗੁਰੂ, ਪੂਰੇ ਸਤਿਗੁਰੂ ਮਿਲ ਜਾਂਦੇ ਨੇ, ਉਹਨਾਂ ਨੂੰ ਉਸ ਵਾਹਿਗੁਰੂ ਦਾ ਆਨੰਦ ਮਹਿਸੂਸ ਹੋਣ ਲੱਗ ਜਾਂਦਾ ਹੈਗਾ। ਜਿਨ੍ਹਾਂ ਨੂੰ ਕੌਣ ਮਿਲਦੇ ਨੇ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ। ਜਦੋਂ ਅਸੀਂ ਅਰਦਾਸ ਦੇ ਵਿੱਚ ਦੋਹਰਾ ਪੜ੍ਹਦੇ ਹਾਂ ਨਾ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ। ਸ਼ੁਰੂ ਇੱਥੋਂ ਹੁੰਦਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਇੱਥੇ ਆ ਕੇ ਕਹਿੰਦੇ ਜੋ ਪ੍ਰਭ ਕੋ ਮਿਲ ਬੋ ਚਾਹੈ, ਜਿਹੜਾ ਪ੍ਰਮਾਤਮਾ ਨੂੰ ਮਿਲਣਾ ਚਾਹੁੰਦਾ ਉਸ ਪ੍ਰਮਾਤਮਾ ਦਾ ਆਨੰਦ ਮਹਿਸੂਸ ਕਰਨਾ ਚਾਹੁੰਦਾ ਹੈ। ਜੋ ਪ੍ਰਭ ਕੋ ਮਿਲ ਬੋ ਚਾਹੈ, ਕੀ ਕਰੇ ਜੀ? ਖੋਜ ਸ਼ਬਦ ਮੈਂ ਲੈ, ਸ਼ਬਦ ਦੇ ਵਿੱਚੋਂ ਭਾਲ ਕਰ ਲੇ, ਬਸ ਸ਼ਬਦ ਦੇ ਵਿੱਚੋਂ ਭਾਲ ਕਰ ਲਵੇ। ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦੀ ਬਾਣੀ ਨੂੰ ਸੁਣੇ, ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦੀ ਬਾਣੀ ਨੂੰ ਪੜ੍ਹੇ, ਵਿਚਾਰ ਕਰੇ ਤੇ ਅਮਲ ਦੇ ਵਿੱਚ ਲੈ ਕੇ ਆਵੇ। ਚਾਰ ਗੱਲਾਂ ਨੇ ਜੀ: ਬਾਣੀ ਸੁਣਨੀ, ਬਾਣੀ ਪੜ੍ਹਨੀ, ਬਾਣੀ ਦੀ ਵਿਚਾਰ ਕਰਨੀ ਤੇ ਉਸ ਵਿਚਾਰ ਨੂੰ ਆਪਣੇ ਅਮਲ ਦੇ ਵਿੱਚ ਲੈ ਕੇ ਆਉਣਾ। ਕਈ ਵਾਰੀ ਕੀ ਹੁੰਦਾ, ਅਸੀਂ ਬਾਣੀ ਸੁਣ ਵੀ ਲੈਂਦੇ ਹਾਂ, ਬਾਣੀ ਪੜ੍ਹ ਵੀ ਲੈਂਦੇ ਹਾਂ ਤੇ ਬਾਣੀ ਵਿਚਾਰ ਵੀ ਲੈਂਦੇ ਹਾਂ, ਪਰ ਚੌਥਾ ਕੰਮ ਨਹੀਂ ਕਰਦੇ, ਬਾਣੀ ਨੂੰ ਅਮਲ ਦੇ ਵਿੱਚ ਨਹੀਂ ਲਿਆਉਂਦੇ, ਆਪਣੇ ਤੇ ਲਾਗੂ ਨਹੀਂ ਕਰਦੇ। ਤੇ ਜਦੋਂ ਆਪਣੇ ਤੇ ਲਾਗੂ ਨਹੀਂ ਕਰਦੇ, ਫਿਰ ਉਹ ਰਿਜ਼ਲਟ ਸਾਨੂੰ ਨਹੀਂ ਮਿਲਦੇ। ਜੋ ਬਾਣੀ ਦੇ ਵਿੱਚ ਲਿਖਿਆ ਉਹ ਸਾਡੇ ਨਾਲ ਨਹੀਂ ਵਾਪਰਦਾ, ਕਿਉਂਕਿ ਅਸੀਂ ਬਾਣੀ ਨੂੰ ਆਪਣੇ ਤੇ ਲਾਗੂ ਨਹੀਂ ਕੀਤਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਜੇ ਉਸ ਵਾਹਿਗੁਰੂ ਨੂੰ ਮਹਿਸੂਸ ਕਰਨਾ ਚਾਹੁੰਦਾ ਨਾ, ਨਾਨਕ ਲੱਧਾ ਤਿੰਨ ਸੁਆਓ, ਉਹਨਾਂ ਨੂੰ ਆਨੰਦ ਪ੍ਰਾਪਤ ਹੁੰਦਾ ਉਸ ਵਾਹਿਗੁਰੂ ਦਾ। ਜਿਨ੍ਹਾਂ ਸਤਿਗੁਰ ਭੇਟਿਆ, ਜਿਨ੍ਹਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਵਰਗਾ ਗੁਰੂ ਮਿਲ ਗਿਆ, ਉਹਨਾਂ ਨੂੰ ਉਹ ਆਨੰਦ ਪ੍ਰਾਪਤ ਹੋ ਜਾਂਦਾ ਹੈ। ਕਿਹੜਾ ਆਨੰਦ ਪ੍ਰਾਪਤ ਹੋ ਜਾਂਦਾ? ਵਾਹਿਗੁਰੂ ਜੀ ਦੇ ਮਿਲਾਪ ਦਾ ਉਹ ਆਨੰਦ ਮਿਲ ਜਾਂਦਾ। ਤੇ ਮਿਲਦਾ ਕਿਵੇਂ ਹੈ ਜੀ ਫਿਰ? ਕਿਵੇਂ ਦੀਦਾਰ ਕਰਾਉਂਦੇ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ? ਦੂਜੇ ਪਾਤਸ਼ਾਹ ਜੀ ਦਾ ਸ਼ਲੋਕ ਹੈ, ਕਹਿੰਦੇ ਦੀਸੈ, ਸੁਣਿਓ ਇਕਾਗਰਤਾ ਦੇ ਨਾਲ ਸੁਣਨ ਵਾਲੇ ਬਚਨ ਨੇ, ਦੀਸੈ ਸੁਣੀਐ ਜਾਣੀਐ। ਉਹ ਪ੍ਰਮਾਤਮਾ ਸਾਨੂੰ ਦਿਸ ਰਿਹਾ ਹੈਗਾ, ਕੁਦਰਤ ਦੇ ਵਿੱਚ ਉਹਦੇ ਦੀਦਾਰ ਹੋ ਰਹੇ ਹੈ। ਦੀਸੈ ਸੁਣੀਐ, ਉਸ ਪ੍ਰਮਾਤਮਾ ਬਾਰੇ ਸੁਣਿਆ ਜਾਂਦਾ। ਕੀ ਸੁਣਦੇ ਹਾਂ ਅਸੀਂ? ਕਿ ਇਹਨਾਂ ਕੰਨਾਂ ਨਾਲ ਕੀ ਸੁਣਦੇ ਹਾਂ ਜੀ? ਵੀ ਉਹ ਪ੍ਰਮਾਤਮਾ ਸਾਡੇ ਅੰਦਰ ਵਸਦਾ ਹੈ, ਉਹ ਪ੍ਰਮਾਤਮਾ ਇਸ ਖਲਕਤ ਦੇ ਵਿੱਚ ਵਸਦਾ ਹੈ। ਫਰੀਦਾ ਖਾਲਕ ਸੁਣਦੇ ਆ ਨਾ ਜੀ, ਕੰਨਾਂ ਨਾਲ ਸੁਣ ਲਈ ਨਾ ਇਹ ਗੱਲ। ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰੱਬ ਮਾਹੇ। ਉਹ ਪ੍ਰਮਾਤਮਾ ਜਿਹੜਾ ਸਾਰੀ ਖਲਕਤ ਦੇ ਵਿੱਚ ਵਸਦਾ ਹੈਗਾ, ਉਸ ਪ੍ਰਮਾਤਮਾ ਦੀ ਜੋਤ ਸਭ ਦੇ ਅੰਦਰ ਹੈ। ਦੀਸੈ, ਕੁਦਰਤ ਦੇ ਵਿੱਚ ਵੇਖਦੇ ਹਾਂ ਅਸੀਂ ਉਹਦੇ ਵਰਤਾਰੇ ਨੂੰ, ਸੁਣੀਐ, ਸੁਣਦੇ ਹਾਂ ਉਹਦੇ ਬਾਰੇ, ਦੀਸੈ ਸੁਣੀਐ ਜਾਣੀਐ, ਤੇ ਜਾਣਦੇ ਵੀ ਹਾਂ ਉਸ ਵਾਹਿਗੁਰੂ ਬਾਰੇ, ਜਾਣਦੇ ਹਾਂ ਵੀ ਹਾਂ ਉਹ ਵਾਹਿਗੁਰੂ ਜੀ ਸਭ ਦੇ ਅੰਦਰ ਵਸਦਾ ਹੈ, ਘਟ ਘਟ ਦੇ ਵਿੱਚ ਉਹ ਵਾਹਿਗੁਰੂ ਹੈ, ਇਹ ਗੱਲ ਅਸੀਂ ਜਾਣਦੇ ਹਾਂ।
ਪਰ ਪਾਤਸ਼ਾਹ ਜੀ ਕਹਿੰਦੇ ਇੱਕ ਗੱਲ ਨਹੀਂ ਵਾਪਰ ਰਹੀ, ਦੀਸੈ ਸੁਣੀਐ ਜਾਣੀਐ ਸੁਆਉ ਨਾ ਪਾਇਆ ਜਾਏ। ਉਸ ਵਾਹਿਗੁਰੂ ਦੇ ਮਿਲਾਪ ਦਾ ਆਨੰਦ ਨਹੀਂ ਪ੍ਰਾਪਤ ਹੋ ਰਿਹਾ, ਸੁਆਉ ਨਾ ਪਾਇਆ ਜਾਏ। ਦਿਸ ਵੀ ਰਿਹਾ, ਉਹਦੇ ਬਾਰੇ ਸੁਣ ਵੀ ਰਹੇ ਹਾਂ, ਉਹਦੇ ਬਾਰੇ ਜਾਣਨ ਜਾਣ ਵੀ ਰਹੇ ਹਾਂ, ਪਰ ਉਸ ਵਾਹਿਗੁਰੂ ਜੀ ਦੇ ਮਿਲਾਪ ਦਾ ਆਨੰਦ ਨਹੀਂ ਆ ਰਿਹਾ, ਨਹੀਂ ਆ ਰਿਹਾ ਨਾ ਜੀ। ਦੇਖੋ ਕਿੰਨਾ ਸਮਾਂ ਹੋ ਗਿਆ ਸਾਨੂੰ ਇਹ ਸ਼ਬਦ ਸੁਣਦਿਆਂ ਨੂੰ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਪਰ ਉਹਦਾ ਮਿਲਾਪ ਨਹੀਂ ਹੋਇਆ ਸਾਨੂੰ ਸੁਣਦਿਆਂ ਨੂੰ ਬੜਾ ਚਿਰ ਹੋ ਗਿਆ, ਬੜਾ ਸਮਾਂ ਹੋ ਗਿਆ ਇਹ ਸੁਣਦਿਆਂ ਨੂੰ ਵੀ ਘਟ ਘਟ ਮੈਂ ਹਰ ਜੂ ਵਸੈ, ਸਾਰਿਆਂ ਦੇ ਅੰਦਰ ਪਰਮਾਤਮਾ ਵਸਦਾ। ਤੇ ਇਹ ਵੀ ਜਾਣਦੇ ਆ ਵੀ ਆਹ ਸਾਰੀ ਖਲਕਤ, ਸਾਰੀ ਦੁਨੀਆ ਉਸ ਵਾਹਿਗੁਰੂ ਦੀ ਚਲਾਈ ਚੱਲਦੀ ਹੈ, ਇਹ ਜਾਣਦੇ ਵੀ ਆ, ਪਰ ਸੁਆਓ ਨਾ ਪਾਇਆ ਜਾਏ, ਆਨੰਦ ਨਹੀਂ ਮਹਿਸੂਸ ਹੁੰਦਾ ਉਸ ਵਾਹਿਗੁਰੂ ਦੇ ਮਿਲਾਪ ਦਾ। ਕਾਹਤੋਂ ਨਹੀਂ ਮਿਲਾਪ ਹੁੰਦਾ? ਗੁਰੂ ਜੀ ਕਹਿੰਦੇ ਸੁਣਿਓ, ਰੋਹਲਾ ਟੁੰਡਾ ਅੰਧਲਾ ਮਨੁੱਖ ਆ ਨਾ ਜਿਹੜਾ, ਕਿਉਂ ਨਹੀਂ ਉਹ ਵਾਹਿਗੁਰੂ ਦੇ ਦਾ ਹੀ ਮਿਲਾਪ ਦਾ ਆਨੰਦ ਪ੍ਰਾਪਤ ਹੁੰਦਾ ਜੀ? ਰੋਹਲਾ ਪੈਰਾਂ ਤੋਂ ਇਹਦੇ ਕੋਲੇ ਉਹ ਪੈਰ ਹੀ ਨਹੀਂ ਹੈਗੇ ਜਿਹੜੇ ਪੈਰਾਂ ਨਾਲ ਚੱਲ ਕੇ ਵਾਹਿਗੁਰੂ ਤੱਕ ਪਹੁੰਚ ਹੁੰਦੀ ਹੈ, ਉਹ ਪੈਰ ਨਹੀਂ ਹੈਗੇ। ਰੋਹਲਾ ਅੰਗਹੀਣ ਹੈ, ਰੋਹਲਾ ਟੁੰਡਾ, ਹੱਥ ਨਹੀਂ ਹੈਗੇ ਇਹਦੇ ਕੋਲੇ, ਉਹ ਹੱਥ ਨਹੀਂ ਹੈਗੇ, ਆਹ ਦੁਨਿਆਵੀ ਹੱਥ ਤਾਂ ਹੈਗੇ ਨੇ, ਉਹ ਹੱਥ ਨਹੀਂ ਹੈਗੇ ਇਹਦੇ ਕੋਲੇ ਜਿੰਨਾ ਹੱਥਾਂ ਦੇ ਨਾਲ ਪਰਮਾਤਮਾ ਨੂੰ ਮਿਲਿਆ ਜਾਂਦਾ ਹੈ, ਉਸ ਪਰਮਾਤਮਾ ਨੂੰ ਗਲਵੱਕੜੀ ਪਾਈ ਜਾਂਦੀ ਹੈ। ਉਹ ਪੈਰ ਨਹੀਂ ਹੈਗੇ ਜਿੰਨਾ ਪੈਰਾਂ ਨਾਲ ਚੱਲ ਕੇ ਉਹਦੇ ਤੱਕ ਪਹੁੰਚ ਹੋਵੇ, ਉਹ ਹੱਥ ਨਹੀਂ ਹੈਗੇ ਜਿੰਨਾ ਹੱਥਾਂ ਦੇ ਨਾਲ ਉਸ ਪਰਮਾਤਮਾ ਨੂੰ ਗਲਵੱਕੜੀ ਪਾਈ ਜਾਵੇ। ਹੈ ਮਹਿਸੂਸ ਨਹੀਂ ਹੋ ਰਿਹਾ ਸਾਨੂੰ, ਆਨੰਦ ਨਹੀਂ ਹੋ ਰਿਹਾ। ਰੋਹਲਾ ਟੁੰਡਾ, ਤੀਜਾ ਕਹਿੰਦੇ ਅੰਧਲਾ, ਉਹ ਅੱਖਾਂ ਨਹੀਂ ਹੈਗੀਆਂ ਜਿੰਨਾ ਅੱਖਾਂ ਦੇ ਨਾਲ ਉਹ ਪ੍ਰਮਾਤਮਾ ਦੇ ਦੀਦਾਰ ਹੁੰਦੇ ਆ, ਉਹ ਅੱਖਾਂ ਨਹੀਂ ਹੈਗੀਆਂ। ਨਾਨਕ ਸੇ ਅੱਖੜੀਆਂ ਬਿਅੰਨ, ਇਹਨਾਂ ਅੱਖਾਂ ਦੇ ਨਾਲ, ਸਥੂਲ ਅੱਖਾਂ ਦੇ ਨਾਲ ਨਹੀਂ। ਨਾਨਕ ਸੇ ਅੱਖੜੀਆਂ ਬਿਅੰਨ, ਉਹ ਤਾਂ ਕਹਿੰਦੇ ਅੱਖਾਂ ਹੋਰ ਨੇ, ਜਿੰਨਾ ਦਿਸਿੰਦੋ ਮੂੰਹ ਪਿਰੀ, ਜਿਨ੍ਹਾਂ ਦੇ ਨਾਲ ਉਹ ਪ੍ਰਮਾਤਮਾ ਦੇ ਦੀਦਾਰ ਹੁੰਦੇ ਆ, ਉਹ ਅੱਖਾਂ ਹੋਰ ਨੇ। ਹੁਣ ਆਪਾਂ ਵਿਚਾਰ ਕਰ ਰਹੇ ਹਾਂ ਜੀ, ਜਿੰਨਾ ਸਤਿਗੁਰ ਭੇਟਿਆ ਉਹਨਾਂ ਨੂੰ ਆਨੰਦ ਪ੍ਰਾਪਤ ਹੁੰਦਾ। ਹੁਣ ਸਤਿਗੁਰੂ ਜੀ ਜਦੋਂ ਮਿਲਦੇ ਆ ਤਾਂ ਸਤਿਗੁਰੂ ਜੀ ਸਾਨੂੰ ਦੱਸਦੇ ਆ, ਕਹਿੰਦੇ ਭਾਈ ਦੀਸੈ ਸੁਣੀਐ ਜਾਣੀਐ ਸੁਆਉ ਨਾ ਪਾਇਆ ਜਾਏ, ਰੋਹਲਾ ਟੁੰਡਾ ਅੰਧਲਾ ਕੈ ਗਲ ਲੱਗੈ ਧਾਏ। ਕਿਵੇਂ ਉਸ ਪ੍ਰਮਾਤਮਾ ਨੂੰ ਗਲ ਲਾਇਆ ਜਾਵੇ, ਕੈ ਗਲ ਲੱਗੈ ਧਾਏ। ਹੁਣ ਸੁਣਿਓ ਜੀ ਜਵਾਬ ਸਤਿਗੁਰੂ ਦਾ, ਜੇ ਮਿਲਣਾ ਚਾਹੁੰਦੇ ਆ। ਕਹਿੰਦੇ ਭੈ ਕੇ ਚਰਨ। ਪਹਿਲਾਂ ਕੀ ਕਿਹਾ ਸੀਗਾ ਜੀ? ਪੈਰ ਹੈ ਨਹੀਂਗੇ।
ਪਰਮਾਤਮਾ ਤੱਕ ਪਹੁੰਚ ਕਰਨ ਵਾਲੇ ਸਾਡੇ ਕੋਲੇ ਪੈਰ ਹੈ ਨਹੀਂਗੇ। ਪਾਤਸ਼ਾਹ ਜੀ ਕਹਿੰਦੇ ਭੈ ਕੇ ਚਰਨ, ਤੇਰੇ ਕੋਲੇ ਪੈਰ ਕਿਹੜੇ ਹੋਣੇ ਚਾਹੀਦੇ ਨੇ ਉਸ ਪਰਮਾਤਮਾ ਤੱਕ ਪਹੁੰਚਣ ਵਾਸਤੇ? ਡਰ ਦੇ। ਪਰਮਾਤਮਾ ਦਾ ਡਰ ਤੇਰੇ ਅੰਦਰ ਵਸਿਆ ਹੋਣਾ ਚਾਹੀਦਾ, ਇਹ ਤੇਰੇ।